ਫਿਲੌਰ ਨਜ਼ਦੀਕ ਪਿੰਡ ਪੰਜਢੇਰਾ ਵਿਖੇ ਬਾਬਾ ਬਿੱਲੇ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਸਵੇਰ ਵੇਲੇ ਝੰਡੇ ਤੇ ਚਾਦਰ ਦੀ ਰਸਮ ਅਦਾ ਕੀਤੀ ਗਈ। ਮੇਲੇ ਵਿੱਚ ਪੰਜਾਬ ਦੇ ਨਾਮੀ ਗਾਇਕਾਂ ਨੇ ਸੰਗਤਾਂ ਨੂੰ ਆਪਣੇ ਗੀਤਾਂ ਰਾਹੀਂ ਨਿਹਾਲ ਕੀਤਾ। ਮੇਲੇ ਵਿੱਚ ਪ੍ਰਮੁੱਖ ਸ਼ਖਸੀਅਤਾਂ ਨੂੰ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬਾਬਾ ਬਿੱਲੇ ਸ਼ਾਹ, ਮੁੱਖ ਸੇਵਾਦਾਰ ਚਮਨ ਲਾਲ, ਪਵਨ ਕੁਮਾਰ, ਬੁੱਧ ਪ੍ਰਕਾਸ਼ ਗੜਾ, ਰਾਜਕੁਮਾਰ ਰਾਜੂ, ਇੰਡੀਆ, ਸੋਨੀ, ਜਗਨਨਾਥ ਜੱਗੀ, ਪਿੰਟੂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਨਾ ਤੁਮਾਰੀ ਓਏ, ਹੋਣ ਵਾਲਾ ਅੱਖੀਆਂ ਨੂੰ ਰੱਬ ਦਾ ਦੀਦਾਰ ਓਏ, ਹੋਣ ਵਾਲਾ ਅੱਖੀਆਂ ਨੂੰ ਰੱਬ ਦਾ ਦੀਦਾਰ ਓਏ। ਇਹਨਾਂ ਅੱਖਾਂ ਉੱਤੇ, ਇਹਨਾਂ ਅੱਖਾਂ ਉੱਤੇ, ਇਹਨਾਂ ਅੱਖਾਂ ਉੱਤੇ ਬਾਬਾ ਚੂਚਾ ਨਾ ਤੁਮਾਰੀ ਓਏ, ਹੋਣ ਵਾਲਾ ਅੱਖੀਆਂ ਨੂੰ ਰੱਬ ਦਾ ਦੀਦਾਰ ਓਏ, ਹੋਣ ਵਾਲਾ ਅੱਖੀਆਂ ਨੂੰ ਰੱਬ ਦਾ ਦੀਦਾਰ ਓਏ, ਹੋਣ ਵਾਲਾ ਅੱਖੀਆਂ।
ਜੈ ਮਈਆ ਭਗਵਾਨ ਦੀ, ਜੈ ਦਾਤਾ ਬਿੱਲੇ ਸਰਕਾਰ। ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਨਾਲ ਦਰਬਾਰ ਤੇ ਮਨਾਇਆ ਜਾ ਰਿਹਾ, ਜਿਹਦੇ ਵਿੱਚ ਵੱਖੋ ਵੱਖ ਦਰਬਾਰਾਂ ਤੋਂ ਸੰਤ ਮਹਾਂਪੁਰਸ਼ ਆਏ ਆ। ਉਹਨਾਂ ਦਾ ਆਇਆਂ ਦਾ ਅਸੀਂ ਜੀ ਆਇਆਂ ਆਖਦੇ ਆ। ਮੁੱਖ ਸੇਵਾਦਾਰ ਸ੍ਰੀ ਚਮਨ ਲਾਲ ਜੀ, ਜਿਨ੍ਹਾਂ ਵੱਲੋਂ ਇਹ ਮੇਲਾ ਕਰਵਾਇਆ ਜਾ ਰਿਹਾ। ਜੈ ਮਈਆ ਭਗਵਾਨ।
ਜੈ ਮਈਆ ਭਗਵਾਨ, ਜੈ ਬਾਬਾ ਬਿੱਲੇ ਸ਼ਾਹ ਸਰਕਾਰ, ਜਿਨ੍ਹਾਂ ਦਾ ਉਤਸਵ ਮੇਲਾ ਹਰ 7 ਜੁਲਾਈ ਨੂੰ ਹਰੇਕ ਵਾਰੀ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਮੇਲੇ ਤੇ ਸੰਗਤ ਬੜੀ ਡਾਢੀ ਸ਼ਰਧਾ ਨਾਲ ਆਉਂਦੀ ਹੈ ਔਰ ਆਪਣੀਆਂ ਮੁਰਾਦਾਂ ਪੂਰੀਆਂ ਕਰਦੀ ਹੈ। ਇਸ ਮੇਲੇ 'ਚ ਪੰਜਾਬ ਦੇ ਸਿੱਧ ਪ੍ਰਸਿੱਧ ਕਲਾਕਾਰ ਜਿਵੇਂ ਕਮਲ ਖਾਨ ਜਾਂ ਹੋਰ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ, ਮੈਂ ਉਹਨਾਂ ਨੂੰ ਮਾਫੀ ਮੰਗਦਾ ਵਾਂ। ਤਾਂ ਜਿੰਨੇ ਵੀ ਨਾਮੀ ਕਲਾਕਾਰ ਨੇ, ਜਿਵੇਂ ਗਿੱਲ ਸਿਸਟਰ ਆ ਰਹੀਆਂ ਨੇ, ਕਮਲ ਖਾਨ ਜੀ ਆ ਰਹੇ ਨੇ, ਹੋਰ ਵੀ ਕਲਾਕਾਰ ਕਈ ਗਾ ਕੇ ਚਲੇ ਗਏ ਨੇ। ਮਈਆ ਬਿੱਲੇ ਸਰਕਾਰ ਜਿਨ੍ਹਾਂ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਬੜੀ ਸੰਗਤ ਆਪਣੇ ਲਾਭ ਉਠਾਉਂਦੀ ਹੈ ਔਰ ਆਪਣੀਆਂ ਝੋਲੀਆਂ ਭਰਦੀ ਹੈ। ਅਸੀਂ ਵੀ ਉਸ ਲੁਧਿਆਣੇ ਤੋਂ ਚੱਲ ਕੇ ਮਈਆ ਭਗਵਾਨ ਦੇ ਦਰਸ਼ਨ ਕਰਨ ਬਿੱਲੇ ਸਰਕਾਰ ਦੇ ਆਏ ਹੋਏ ਹਾਂ ਔਰ ਇਹ ਮੇਲਾ ਸਵੇਰ ਤੋਂ ਲੈ ਕੇ ਸ਼ਾਮ 1-2 ਵਜੇ ਤੱਕ ਚੱਲਦਾ ਹੈ ਔਰ ਇਹਦੇ ਵਿੱਚ ਅਟੂਟ ਲੰਗਰ ਵਰਤਦਾ ਹੈ ਔਰ ਚਾਹ ਪਕੌੜਿਆਂ ਦਾ ਲੰਗਰ ਪੂਰਾ ਚੱਲਦਾ ਹੈ। ਜੈ ਮਈਆ ਭਗਵਾਨ, ਜੈ ਬਾਬਾ ਬਿੱਲੇ ਸਰਕਾਰ।
ਜੈ ਮਈਆ ਸਰਕਾਰ ਜੀ, ਜੈ ਬਾਪੂ ਜੁੰਮੇ ਸ਼ਾਹ ਜੀ, ਜੈ ਨਿੰਮੋ ਸਰਕਾਰ ਜੀ ਦੀ ਮਿਹਰ ਸਦਕਾ ਅੱਜ ਫਿਲੌਰ ਦੀ ਪਵਿੱਤਰ ਧਰਤੀ ਤੇ ਬਾਬਾ ਬਿੱਲੇ ਸ਼ਹਿਨਸ਼ਾਹ ਜੀ ਦਾ ਇਹ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ, ਜੋ ਕਿ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਔਰ ਇਸ ਸਟੇਜ ਦੇ ਉੱਤੇ ਮੰਨੇ ਪਰਮੰਨੇ ਕਲਾਕਾਰ ਹਾਜ਼ਰੀ ਲਗਵਾ ਰਹੇ ਨੇ। ਸਾਰੀਆਂ ਸੰਗਤਾਂ ਨੂੰ ਇਸ ਮੇਲੇ ਦੀ ਲੱਖ ਲੱਖ ਵਧਾਈ ਹੋਵੇ ਔਰ ਦੇਸ਼ ਵਿਦੇਸ਼ ਔਰ ਭਾਰਤ ਦੇ ਅੰਦਰ ਜਿੰਨੇ ਵੀ ਸਾਰੇ ਸੰਗਤਾਂ ਇੱਥੋਂ ਆ ਕੇ ਨਤਮਸਤਕ ਹੁੰਦੀਆਂ ਨੇ, ਵਾਹਿਗੁਰੂ ਔਰ ਬਿੱਲੇ ਸਰਕਾਰ ਜੀ, ਮਈਆ ਭਗਵਾਨ ਜੀ ਉਹਨਾਂ ਦੀ ਮਨੋਕਾਮਨਾ ਪੂਰੀਆਂ ਕਰਨ। ਜੈ ਮਈਆ ਭਗਵਾਨ, ਜੈ ਬਿੱਲੇ ਸਰਕਾਰ ਜੀ।